ਕੱਲ ਮਿਤੀ 12/4/2024 ਨੂੰ ਅਸੀਂ ਰਜਿਸਟਰ ਕੀਤੀ FIR number 42। ਉਹਦੇ 'ਚ ਸਾਨੂੰ ਪਤਾ ਚੱਲਿਆ ਕਿ ਸ਼ਾਮ ਦੇ 9:30, 10 ਵਜੇ ਇੱਕ ਛੋਟੇ ਹਾਥੀ ਤੇ ਆਪਣਾ ਮਕਬੂਲਪੁਰਾ ਫਲੈਟਸ ਹੈਗੇ ਹੈ ਨੀਅਰ ਗੁਰਦੁਆਰਾ ਦਮਦਮਾ ਸਾਹਿਬ, ਉੱਥੇ ਫਾਇਰ ਹੋਇਆ ਤੇ 58,000 ਰੁਪਏ ਲੁੱਟ ਕੇ ਲੈ ਗਏ ਆ ਦੋ ਤਿੰਨ ਜਣੇ। ਚਲੋ, ਅਸੀਂ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਗਈ, SHO ਸਾਹਿਬ ਤੇ CP ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ADCP 3 ਸਾਹਿਬ ਸ਼੍ਰੀ ਨਵਜੋਤ ਸਿੰਘ ਜੀ, ACP ਸ਼੍ਰੀ ਗੁਰਿੰਦਰਬੀਰ ਸਿੰਘ, ਇਹਨਾਂ ਨੇ ਬਹੁਤ ਮਿਹਨਤ ਕੀਤੀ, ਇਨਕਲੂਡਿੰਗ ਥਾਣਾ ਟੀਮ, ਤੇ ਮੌਕੇ ਤੇ ਗਏ ਤੇ ਸਾਰਾ ਮੌਕਾ ਦੇਖਿਆ। ਤੇ ਉਸ ਤੋਂ ਮੌਕਾ ਦੇਖਣ ਤੋਂ ਬਾਅਦ ਇਹਨਾਂ ਤਫਤੀਸ਼ ਜਾਰੀ ਕਰ ਲਈ ਤੇ ਇਹ ਪਰਚਾ ਦਰਜ ਕਰਤਾ ਸੁਰਿੰਦਰ ਸਿੰਘ ਦੇ ਬਿਆਨ ਤੇ। ਜਦੋਂ ਅੱਗੇ ਤਫਤੀਸ਼ ਹੋਈ, ਜਦੋਂ CCTV cameras ਦੇਖੇ ਤੇ ਹੋਰ ਆਪਣਾ ਕੀਤਾ, ਉਸ ਤੋਂ ਬਾਅਦ ਪਤਾ ਚੱਲਿਆ ਕਿ ਜਿਹੜਾ ਇਹ FIR ਆਪਣਾ ਸੁਰਿੰਦਰ ਸਿੰਘ ਨੇ ਕਰਾਈ ਹੈ, ਇਹ ਕਨਕੋਕਟਡ ਸਟੋਰੀ ਹੈ। ਤੇ ਉਸ ਤੋਂ ਆਪਣਾ ਜਿਹੜਾ ਜਸਪ੍ਰੀਤ ਸਿੰਘ ਹੈ, ਇੱਕ ਹੋਲਸੇਲਰ ਹੈ, ਉਹਦਾ ਛੋਟਾ ਹਾਥੀ ਹੈ ਤੇ ਉਹ ਹੋਲਸੇਲਰ ਹੈ ਕਰਿਆਨੇ ਦਾ। ਉਹ ਅੱਗੇ ਉਹ ਹੈ ਉਹਦੇ ਸੁਰਿੰਦਰ ਸਿੰਘ ਤੇ ਹਰਦੀਪ ਸਿੰਘ ਉਹਦੇ ਕਰਿੰਦੇ ਨੇ। ਉਹਨਾਂ ਨੇ ਸੁਨੀਲ ਤੇ ਚੰਦ ਨਾਲ ਮਿਲ ਕੇ, ਦੋ ਜਣਾਂ ਮਿਲ ਕੇ ਗੋਲੀ ਚਲਵਾਈ ਛੋਟੇ ਹਾਥੀ ਤੇ, ਤੇ ਡਰਾਮਾ ਰਚਿਆ ਕਿ ਪੈਸੇ ਖੋਹਣ ਦਾ। ਤੇ ਉਸ ਤੋਂ ਬਾਅਦ ਜਦੋਂ ਸਾਰੀ ਸਟੋਰੀ ਕਲੀਅਰ ਹੋ ਗਈ, ਅਸੀਂ FIR ਦਾ ਆਪਣਾ ਮਦਈ ਬਣਾਇਆ ਜਸਪ੍ਰੀਤ ਸਿੰਘ ਨੂੰ ਤੇ ਸੈਕਸ਼ਨ 420, 406, 336, 427, 379 B2 ਤੇ 25, 54, 59 ਆਰਮਜ਼ ਐਕਟ ਐਡ ਕੀਤਾ। ਤੇ ਫਿਲਹਾਲ ਸਾਡੇ ਕੋਲ ਆਪਣਾ ਸੁਨੀਲ ਤੇ ਚੰਦ ਗ੍ਰਿਫਤਾਰ ਹੈਗੇ ਆ ਜੀ, ਨਾਲ ਸੁਰਿੰਦਰ ਸਿੰਘ ਤੇ ਹਰਦੀਪ ਸਿੰਘ। ਤੇ ਆਪਣਾ ਇਹਦੇ ਕੋਲੋਂ ਸੁਰਿੰਦਰ ਸਿੰਘ ਤੋਂ ਸਾਨੂੰ ਮਿਲਿਆ 58,000 ਕੈਸ਼ ਤੇ ਹਰਦੀਪ ਸਿੰਘ ਦੇ ਪੋਜੈਸ਼ਨ ਤੋਂ ਸਾਨੂੰ 32 ਬੋਰ ਦਾ ਪਿਸਟਲ ਮਿਲਿਆ, ਇਲੀਗਲ, ਨਾਨ ਲਾਇਸੈਂਸਡ ਵੈਪਨ। ਤੇ ਇਹ ਸਾਡਾ ਹੁਣ ਤੱਕ ਦੀ ਤਫਤੀਸ਼ ਦਾ ਹੈਗਾ ਜੀ।
ਸਰ, ਇਹ ਕਿੱਥੋਂ ਲੈ ਕੇ ਆਇਆ ਸੀ ਇਹ ਦੋ ਨੰਬਰ ਦਾ ਪਿਸਤੌਲ ਤੇ ਕਿੱਥੇ ਹੋਰ ਵੀ ਕੰਮਾਂ ਵਿੱਚ ਇਹਨੇ ਵਰਤਿਆ ਹੋਇਆ ਸਰ?
ਹਾਲੇ ਤਾਂ ਅਸੀਂ ਉਹਨਾਂ ਨੂੰ ਹੁਣ ਫੜਿਆ ਹੈ ਤੇ ਬਾਕੀ ਇਹ ਜੋ ਪਤਾ ਚੱਲਿਆ ਹੈ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਕਿ ਇਹ ਲੈ ਕੇ ਆਏ ਉੱਥੋਂ, UP ਤੋਂ ਲੈ ਕੇ ਆਏ ਜੀ।
ਸਰ, ਡਰ ਦਾ ਮਾਹੌਲ ਰਾਤੀ ਇਹਨਾਂ ਨੇ ਪੈਦਾ ਕਰਤਾ ਸੀ ਪੂਰੀ ਡਰਾਮੇਬਾਜ਼ੀ ਕਰਕੇ, ਤੇ ਲੱਗਦਾ ਨਹੀਂ ਹੈ ਕਿ ਮੈਸੇਜ ਕੀ ਜਾਏਗਾ ਸਰ ਸ਼ਹਿਰ ਨੂੰ ਇੱਦਾਂ ਦੇ ਬੰਦਿਆਂ ਦਾ?
ਦੇਖੋ, ਇਹ